ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਕਿਸਾਨਾਂ ਨੂੰ ਬਾਹਲਾ ਅੰਤੋਂ ਵੱਧ ਨਾ ਪੀੜਿਆ ਜਾਵੇ। ਇਹਨਾਂ ਨੇ ਲਿਮਟਾਂ ਦੇ ਕਰਜ਼ਿਆਂ ਦੀਆਂ ਕਿਸ਼ਤਾਂ ਮੋੜਨੀਆਂ, ਲਿਮਟਾਂ ਭਰਨੀਆਂ, ਝੋਨੇ ਕਣਕ ਬਿਨਾਂ ਇਹ ਨਹੀਂ ਭਰੇ ਜਾਂਦੇ। ਗੌਰਮੈਂਟ ਜਾਂ ਤਾਂ ਬਾਹਰਲੇ ਬੂਹਰਲੇ ਦੇਸ਼ਾਂ ਨੂੰ ਵੇਚ ਕੇ ਇਹਨਾਂ ਦੇ ਅਨਾਜ ਦੀ ਖਪਤ ਵਧਾਵੇ, ਨਹੀਂ ਫਿਰ ਇਹਨਾਂ ਦੇ ਕਰਜ਼ੇ ਮਾਫ਼ ਕੀਤੇ ਜਾਣ। ਲੈ ਧਿਆਨ ਨਾਲ ਸੁਣੋ, ਝੋਨਿਆਂ ਵੇਲੇ ਐਤਕੀਂ ਬਹੁਤ ਖੱਜਲ ਖੁਆਰੀ ਹੋਈ। ਸੱਤਾ ਦਿਓ ਲੋਭੀਓ, ਦੇਸ਼ ਦਿਓ ਮੋਢੀਓ, ਸੱਤਾ ਦਿਓ ਲੋਭੀਓ, ਦੇਸ਼ ਦਿਓ ਮੋਢੀਓ, ਉਹ ਸਾਡੇ ਝੋਨਿਆਂ ਦਾ ਕੀਤਾ ਬੁਰਾ ਹਾਲ। ਤਰਸੋਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਗੇ ਦਾਣੇ ਦਾਣੇ ਨੂੰ। ਵੱਡਿਆਂ ਘਰਾਣਿਆਂ ਦੇ ਕੱਖ ਰੋਹ ਪੂਰਦੇ, ਵੱਡਿਆਂ ਘਰਾਣਿਆਂ ਦੇ ਪੱਖ ਰੋਹ ਪੂਰਦੇ, ਸਾਡੇ ਨਾਲ ਰੱਖਦੇ ਨਾ ਰਿਸ਼ਤੇ ਕੋਈ ਦੂਰ ਦੇ। ਕਿਹੜ ਕੱਢਦੇ ਆ ਕਿਹੜੀ ਸਾਡੇ ਨਾਲ, ਤਰਸੋਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਗੇ ਦਾਣੇ ਦਾਣੇ ਨੂੰ। ਜੈ ਕਿਸਾਨ ਵਾਲਾ ਨਾਅਰਾ ਲਾਇਆ ਬੱਚਾ ਬੱਚਾ ਜਾਣੇ ਵੀ, ਸੋਮਵਾਰ ਵਾਲੇ ਦਿਨ ਭੁੱਖੇ ਰਹਿੰਦੇ ਸੀ ਨਿਆਣੇ ਵੀ। ਕਿਤੇ ਫੇਰ ਨਾ ਬਣਾ ਲਿਓ ਉਹੀਓ ਹਾਲ, ਤਰਸੋਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਗੇ ਦਾਣੇ ਦਾਣੇ ਨੂੰ। DAP ਵੀ ਹੈ ਨੀ ਤੇ ਯੂਰੀਆ ਵੀ ਮੁੱਕੀ, ਤਰੱਕੀ ਦਿਆਂ ਵਾਅਦਿਆਂ ਦੀ ਕੱਢੀ ਜਾਵੋ ਤੁੱਕੀ। ਸਾਰੀ ਜਾਵੋ ਗੱਪਾਂ ਦੇ ਗੁਬਾਰਿਆਂ ਦੇ ਨਾਲ, ਤਰਸੋਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਗੇ ਦਾਣੇ ਦਾਣੇ ਨੂੰ। ਲੋਕ ਹੁੰਦੇ ਸੁੱਤੇ, ਕਿਸਾਨ ਹੁੰਦਾ ਜਾਗਦਾ, ਅੰਨ ਪੈਦਾ ਕਰਦਾ ਏ, ਇਹੀ ਤੁਹਾਡੇ ਭਾਗ ਦਾ। ਮਾਘ ਦੇ ਮਹੀਨੇ ਫੇਰੇ ਮੋੜਦਾ ਕਿਆਰੇ, ਨੰਗਿਆਂ ਪੈਰਾਂ ਦੇ ਨਾਲ, ਤਰਸੋਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਗੇ ਦਾਣੇ ਦਾਣੇ ਨੂੰ। ਕਦੇ ਧੂੰਏਂ ਦੇ ਬਹਾਨੇ ਸਾਨੂੰ ਪੀੜਦੇ, ਤੋਪ ਸਾਡੇ ਤੇ ਮੁਸੀਬਤਾਂ ਦੀ ਬੀੜਦੇ, ਤਾਂ ਹੀ ਤੁਹਾਡੇ ਨਾਲ ਗਲਦੀ ਨਾ ਦਾਲ, ਤਰਸੋਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਗੇ ਦਾਣੇ ਦਾਣੇ ਨੂੰ। ਸਬਸਿਡੀ ਵਾਲੇ ਸੰਦ ਸਾਡੇ ਕਿਸੇ ਕੰਮ ਆਏ ਨਾ, ਲਾਇਆ ਮਨਾਂ ਮੂੰਹੀਂ ਲੋਹਾ ਕਿਸੇ ਢੰਗ ਦੇ ਬਣਾਏ ਨਾ। ਭਰੇ ਪਏ ਵੇਖ ਲੋ ਕਬਾੜ, ਤਰਸੋਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਗੇ ਦਾਣੇ ਦਾਣੇ ਨੂੰ।
ਗੜੇਮਾਰੀ ਹੋ ਜੇ ਫੇਰ ਸੈਟਲਾਈਟ ਉੱਡੇ ਨਾ, ਉੱਡਦਾ ਆਕਾਸ਼ ਵਿੱਚ ਗਿੱਲੇ ਥਾਂ ਤੇ ਖੁੱਭੇ ਨਾ। ਕਾਹਤੋਂ ਫੋਟੋ ਨਹੀਂ ਬਣਾਉਂਦਾ ਨਾਲੋਂ ਨਾਲ, ਤਰਸੋਂਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਂਗੇ ਦਾਣੇ ਦਾਣੇ ਨੂੰ। ਗਰਾਊਂਡ ਵਾਲੀ ਗੱਲ ਕੀਤੀ ਰੋੜੀ ਵਾਲੇ ਮਾਨ ਨੇ, ਪੁੜਾਂ ਦੇ ਵਿਚਾਲੇ ਪਿਸ ਰਹੇ ਕਿਸਾਨ ਨੇ। ਸਾਡਾ ਭੋਰਾ ਵੀ ਨਾ ਰੱਖਦੇ ਖਿਆਲ, ਤੁਸੀਂ ਭੋਰਾ ਵੀ ਨਾ ਰੱਖੋ ਸਾਡਾ ਖਿਆਲ, ਤਰਸੋਂਗੇ ਦਾਣੇ ਦਾਣੇ ਨੂੰ, ਕਰਕੇ ਕਿਸਾਨਾਂ ਨੂੰ ਕੰਗਾਲ, ਤਰਸੋਂਗੇ ਦਾਣੇ ਦਾਣੇ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।